ਹਾਂਜੀ ਮਿੱਤਰੋ, ਕਿੱਦਾਂ ਸਾਰੇ? ਅੱਜ ਆਪਾਂ ਲੱਗੇ ਹੋਏ ਜੀ ਆਪਣੇ ਫਾਰਮ ਦੀ ਸਫਾਈ ਕਰਨ, ਕਿਉਂਕਿ ਤਿੰਨ ਦਿਨ ਹੋ ਗਏ ਸੀ ਜੀ ਬਾਰਿਸ਼ ਬਹੁਤ ਜ਼ਿਆਦਾ ਪਈ ਜਾਂਦੀ ਸੀ। ਆ ਚੈੱਕ ਕਰ ਸਕਦੇ ਹੋ ਤੁਸੀਂ, ਦੇਖ ਲਓ ਵੀ ਇੰਨੀ ਬਾਰਿਸ਼ ਪਈ ਵਾ, ਕੰਧਾਂ ਤੱਕ ਵੀ ਸਲਾਬ ਆ ਗਿਆ। ਨੌ ਨੌ ਇੰਚੀ ਕੰਧਾਂ ਨੇ, ਇਹਨਾਂ 'ਚ ਵੀ ਸਲਾਬ ਚੜ੍ਹ ਗਈ ਆ ਸਾਰੇ ਉੱਪਰ ਵੀ। ਐਂ ਜਿਵੇਂ ਸੇਮ ਹੁੰਦੀ ਆ ਨਾ ਵੀ ਸਿਆਲਾਂ ਦੇ ਵਿੱਚ ਸੇਮ ਆਉਣੀ ਸ਼ੁਰੂ ਹੋ ਜਾਂਦੀ ਛੱਤ 'ਤੇ, ਆ ਫਾਈਬਰ ਵਾਲੀ ਜਿੱਦਾਂ ਆਪਾਂ ਪੈਂਦੇ ਆ, ਪੱਥਰ ਵਾਲੀ ਪਾਈ ਹੋਈ ਆ, ਇਹਨਾਂ ਦਾ ਸੇਮ ਆਉਣੇ ਵੀ ਉਹ ਚੀਜ਼ ਬਣ ਗਈ ਸੀ ਵੀ ਐਂ ਤੁਮਕੇ ਡਿੱਗਦੇ ਸੀਗੇ ਛੱਤ ਦੇ ਉੱਤੋਂ, ਠੀਕ ਹੈ। ਤੇ ਉਸ ਕਰਕੇ ਆਪਾਂ ਲੱਗੇ ਆ ਜੀ ਫਾਰਮ ਦੀ ਸਫਾਈ ਕਰਨ। ਆਪਣੇ ਫਾਰਮ ਦੇ ਵਿੱਚ ਵੀ ਜਿਵੇਂ ਜਿਹਨੂੰ ਆਪਾਂ ਅਮੋਨੀਆ ਗੈਸ ਕਹਿੰਦੇ ਆ ਵੀ ਉਹ ਬਹੁਤ ਜ਼ਿਆਦਾ ਪੈਦਾ ਹੋਣ ਲੱਗ ਗਈ ਸੀਗੀ, ਵੀ ਅੰਦਰ ਵੜਦੇ ਸੀ ਜਦੋਂ ਐਂ ਆਪਾਂ ਨੂੰ ਪਤਾ ਲੱਗਦਾ ਸੀ ਵੀ ਹਾਂ ਅਮੋਨੀਆ ਗੈਸ ਬਣਦੀ, ਵੀ ਨੱਕ ਨੂੰ ਚੜ੍ਹ ਦੂਗੀ, ਚੜ੍ਹਦੀ ਸੀਗੀ, ਅੱਖਾਂ ਨੂੰ ਵੀ ਪਾਣੀ ਜਾਂ ਆਉਂਦਾ ਸੀ ਅੱਖਾਂ ਜਦੋਂ ਆਪ ਅੰਦਰ ਵੜਦੇ ਕਿ ਮਾੜਾ ਮਾੜਾ, ਕਿਉਂਕਿ ਜਿਹੜਾ ਅਮੋਨੀਆ ਗੈਸ ਹੁੰਦੀ ਉਹ ਆਪਣੇ ਜਿਵੇਂ ਜਾਨਵਰ ਨੇ ਇਹਨਾਂ ਵਾਸਤੇ ਬਹੁਤ ਖਤਰਨਾਕ ਹੁੰਦੀ ਆ। ਉਹ ਜਿੱਦਾਂ ਹੁਣ ਅਮੋਨੀਆ ਗੈਸ ਬਣਦੀ ਆ, ਉਹ ਇਹਨਾਂ 'ਚ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਕਰ ਦਿੰਦੀਆਂ। ਇੱਥੋਂ ਤੱਕ ਕਿ ਤੁਸੀਂ ਲਾ ਲਓ ਵੀ ਐਡਜਸਟ ਫੈਨ ਵੀ ਆਪਾਂ ਲਾਇਆ ਹੋਇਆ, ਪਰ ਵੀ ਤੁਸੀਂ ਲਾ ਲਓ ਐਡਜਸਟ ਫੈਨ ਵੀ ਕੰਮ ਛੱਡ ਗਏ ਸੀਗੇ ਜਦੋਂ ਹੁਣ ਅਮੋਨੀਆ ਗੈਸ ਬਣਨ ਲੱਗ ਗਈ ਸੀ, ਕਿਉਂਕਿ ਸਿਲਨ ਇੰਨੀ ਪੈਦਾ ਹੋ ਗਈ ਸੀਗੀ ਫਾਰਮ ਦੇ ਅੰਦਰ ਕਿ ਅਮੋਨੀਆ ਗੈਸ ਐਟੋਮੈਟਿਕ ਆਪੇ ਉਹ ਬਿੱਠਾਂ ਦੇ ਕਾਰਨ ਬਣਨ ਲੱਗ ਗਈ ਸੀ, ਕਿਉਂਕਿ ਜਿੰਨਾ ਵੀ ਬਿੱਠਾਂ 'ਚ ਪਾਣੀ ਪਊਗਾ ਇਹਨਾਂ ਦੇ ਤੇ ਉਨਾ ਹੀ ਜ਼ਿਆਦਾ ਅਮੋਨੀਆ ਗੈਸ ਬਣਨ ਦੇ ਡਰ ਹੁੰਦੇ ਆ, ਠੀਕ ਆ। ਤੇ ਇਸ ਕਰਕੇ ਵੀ ਉਹ ਅਮੋਨੀਆ ਗੈਸ ਬਣਦੀ ਸੀ ਤੇ ਅੱਜ ਆਪਾਂ ਫਾਰਮ ਦੀ ਸਫਾਈ ਕਰਦੇ ਪਏ ਹਾਂ। ਦੇਖ ਲਓ, ਉਹ ਢੇਰੀਆਂ ਲਾਈ ਜਾਂਦਾ, ਐਡੇ ਐਡੇ ਮੋਟੇ ਚੇਪੜ ਲੱਥਦੇ ਪਏ ਬਿੱਠਾਂ ਦੇ ਉੱਤੋਂ। ਤੇ ਆਹ ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ, ਹੁਣ ਬਿਲਕੁਲ ਆਹ ਮਿੱਟੀ ਨਿਕਲ ਆਈ ਆ, ਠੀਕ ਆ। ਵੀ ਇੱਦਾਂ ਆਪਾਂ ਹੁਣ ਇਹ ਸਾਰੇ ਫਾਰਮ ਨੂੰ ਆਪਣੇ ਨੂੰ ਕਲੀਨ ਕਰਾਂਗੇ ਬਿਲਕੁਲ। ਆ ਬੰਦਾ ਆਪਣਾ ਲੱਗਿਆ ਹੋਇਆ ਕੀ ਕਹਿੰਦੇ ਸਫਾਈ ਮਾਰਨ ਕਰਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਸਾਫ਼ ਕਰ ਦੇਣਾ ਫਾਰਮ ਆਪਣੇ ਨੂੰ। ਤੇ ਇਸ ਤੋਂ ਬਾਅਦ ਜਿਹੜਾ ਹੈ ਆਪਾਂ ਪਾਵਾਂਗੇ ਕਲੀ, ਪਹਿਲਾਂ ਵੀ ਆਪਾਂ ਦੱਸਦੇ ਹੁੰਦੇ ਹਾਂ। ਆਹ ਦੇਖੋ, ਆਪਾਂ ਗੱਟਾ ਲਿਆ ਕੇ ਰੱਖਿਆ ਹੋਇਆ ਆ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਹ ਗੱਟਾ ਆਪਣਾ ਕਲੀ ਦਾ ਆਇਆ ਹੋਇਆ, ਇਹ ਪਾ ਕੇ ਆਪਾਂ ਜਮਾਂ ਇਹਨੂੰ ਕਲੀਨ ਕਰਕੇ ਸਾਫ਼ ਕਰ ਦੇਣਾ ਫਾਰਮ ਨੂੰ ਆਪਣੇ ਨੂੰ, ਵੀ ਜਿਹੜੀ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਸਮੈਲ ਵਗੈਰਾ ਜਾਂ ਕੁਛ ਨਾ ਹੋਵੇ, ਕਿਉਂਕਿ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਦੋਂ ਇੱਕ ਵਾਰੀ ਪਾਣੀ ਪੈ ਗਿਆ ਨਾ ਬਿੱਠਾਂ ਦੇ ਉੱਪਰ, ਉਹ ਬਾਅਦ 'ਚੋਂ ਸਮੈਲ ਨਹੀਂ ਜਾਂਦੀ ਜਿੰਨਾ ਚਿਰ ਤੱਕ ਆਪਾਂ ਸਫਾਈ ਨਹੀਂ ਮਾਰਦੇ, ਕਿਉਂਕਿ ਸਫਾਈ ਕਰਨੀ ਜ਼ਰੂਰੀ ਹੈ ਫਾਰਮ ਦੀ। ਜਿੰਨੀ ਆਪਾਂ ਸਫਾਈ ਰੱਖਾਂਗੇ ਓਨਾ ਹੀ ਆਪਣੇ ਜਾਨਵਰ ਤੰਦਰੁਸਤ ਰਹਿਣਗੇ, ਵਧੀਆ ਰਹਿਣਗੇ, ਕਿਉਂਕਿ ਜੇ ਫਾਰਮ ਦੇ ਵਿੱਚ ਅਮੋਨੀਆ ਗੈਸ ਬਣਨ ਲੱਗ ਜਾਂਦੀ ਆ, ਉਹ ਕਈ ਬਿਮਾਰੀਆਂ ਦਾ ਰੂਪ ਲੈ ਲੈਂਦੀ ਹੈ, ਕਈ ਬਿਮਾਰੀਆਂ ਆਉਣ ਲੱਗ ਜਾਂਦੀਆਂ ਨੇ। ਫਿਰ ਆਪਾਂ ਜਾਂਦੇ ਡਾਕਟਰਾਂ ਦੇ ਕੋਲ, ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਲਿਆਉਂਦੇ ਹਾਂ, ਠੀਕ ਹੈ, ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਆਪਣੇ ਜਾਨਵਰ ਬਿਮਾਰ ਹੋ ਕੇ ਮਰਨ ਲੱਗ ਜਾਂਦੇ ਨੇ। ਸੋ ਆਪਾਂ ਦਵਾਈਆਂ ਲਿਆਉਣ ਕਿੰਨੇ ਕਿੰਨੇ ਹਜ਼ਾਰ ਖਰਚ ਕਰ ਦਿੰਦੇ ਹਾਂ ਮੇਰਾ ਵੀਰ। ਉਸ ਤੋਂ ਵੀ ਇੰਨੀਆਂ ਦਵਾਈਆਂ ਲਿਆਉਣ ਨਾਲੋਂ ਚੰਗਾ ਹੈ ਕਿ ਆਪਾਂ ਆਪਣੇ ਫਾਰਮ ਦਾ ਉੱਦਾਂ ਹੀ ਸਾਫ਼ ਸਫਾਈ ਵੱਲ ਧਿਆਨ ਰੱਖੀਏ ਤੇ ਇਹੋ ਜਿਹੀ ਕੋਈ ਬਿਮਾਰੀ ਜਿਹੜੀ ਆਪਣੇ ਫਾਰਮ ਦੇ ਅੰਦਰ ਆਵੇ ਨਾ। ਦੇਖੋਗੇ, ਹਾਲਾਂਕਿ ਆਪਣੇ ਜਾਨਵਰ 'ਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈਗਾ, ਤੁਹਾਨੂੰ ਬਾਹਰ ਦਿਖਾ ਦੇਣਾ ਕਿਉਂਕਿ ਬਾਹਰ ਸਾਰੇ ਜਾਨਵਰ ਛੱਡੇ ਹੋਏ ਆ, ਵੀ ਇਹੋ ਜਿਹੀ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਗੀ। ਫਿਰ ਵੀ ਆਪਾਂ ਆਪਣੇ ਫਾਰਮ ਦੀ ਸਫਾਈ ਕਰਦੇ ਪਏ ਹਾਂ, ਕਿਉਂਕਿ ਅਸੀਂ ਕੋਈ ਵੀ ਬਿਮਾਰੀ ਆਉਣ ਤੋਂ ਪਹਿਲਾਂ ਹੀ ਇਹਨਾਂ ਦਾ ਧਿਆਨ ਰੱਖਦੇ ਹਾਂ।
ਵੀ ਹੁਣ ਜਿੱਦਾਂ ਇਸ ਫਾਰਮ 'ਚ ਸਾਡੇ 'ਚ ਅਮੋਨੀਆ ਗੈਸ ਤਿਆਰ ਹੁੰਦੀ ਪਈ ਆ, ਸਮੈਲ ਆਉਂਦੀ ਵੀ ਬਹੁਤ ਜ਼ਿਆਦਾ, ਵੀ ਹੁਣ ਅੱਜ ਨਹੀਂ, ਇੱਕ ਨਹੀਂ, ਦੋ ਨਹੀਂ, ਤਿੰਨ ਦਿਨਾਂ ਤੱਕ ਕੋਈ ਵੀ ਬਿਮਾਰੀ ਆ ਸਕਦੀ ਹੈ। ਅਤੇ ਉਸ ਤੋਂ ਪਹਿਲਾਂ ਹੀ ਅਸੀਂ ਆਪਣਾ ਕੀ ਕਹਿੰਦੇ ਜੋ ਵੀ ਇੰਤਜ਼ਾਮ ਕਰਦੇ ਪਏ ਹਾਂ। ਆਹ ਦੇਖੋ, ਸਾਰੇ ਹੁਣ ਫਾਰਮ ਦੀ ਕਹੀ ਨਾਲ ਸਫਾਈ ਹੋ ਕੇ ਜੋ ਵੀ ਉੱਪਰੋਂ ਬਿੱਠਾਂ ਨੇ, ਜੋ ਕਿੱਦਾਂ ਵੀ ਨੇ, ਸਾਰੀ ਸਫਾਈ ਕਰਕੇ ਉਸ ਤੋਂ ਬਾਅਦ ਆਹ ਜਿਹੜਾ ਕਲੀ ਦਾ ਗੱਟਾ, ਇਹ ਆਪਾਂ ਸਾਰੇ ਅੰਦਰ ਚੰਗੀ ਤਰ੍ਹਾਂ ਵਿਛਾ ਦੇਣਾ। ਜੋ ਵੀ ਅੰਦਰ ਬੈਕਟੀਰੀਆ ਵਗੈਰਾ ਹੋਊਗਾ, ਕਿੱਦਾਂ ਵੀ ਕੁਛ ਵੀ ਜੋ ਵੀ ਮਾੜਾ ਮੋਟਾ ਕੀਟਾਣੂ ਹੁੰਦਾ, ਉਹ ਇਸ ਇਸ ਚੀਜ਼ ਨਾਲ ਖਤਮ ਹੋ ਜਾਂਦਾ। ਇਹ ਕਲੀ ਇਸੇ ਕਰਕੇ ਪਾਈ ਜਾਂਦੀ ਆ, ਜਿਹੜੀ ਹੁਣ ਮਾੜੀ ਮੋਟੀ ਸਲਾਬ ਹੁੰਦੀ ਆ, ਉਹਨੂੰ ਵੀ ਇਹ ਖਿੱਚ ਜਾਂਦੀ ਆ। ਅਤੇ ਇਸ ਕਰਕੇ ਮੇਰਾ ਵੀਰ ਆਪਣੇ ਫਾਰਮ ਦਾ ਧਿਆਨ ਰੱਖਿਆ ਕਰੋ ਜ਼ਰੂਰ, ਵੀ ਜਿਹਦੇ ਨਾਲ ਆਪਣੇ ਫਾਰਮ 'ਚ ਕੋਈ ਬਿਮਾਰੀ ਨਾ ਆਵੇ, ਕੋਈ ਕੁਛ ਨਾ ਆਵੇ, ਠੀਕ ਹੈ। ਅਤੇ ਮੈਂ ਤੁਹਾਨੂੰ ਬਾਹਰ ਵੀ ਦਿਖਾਉਣਾ, ਸਾਡੇ ਮੀਂਹ ਇੰਨਾ ਜ਼ਿਆਦਾ ਪਿਆ ਨਾ ਕਿ ਕਹਿੰਦੇ ਵੀ ਤਿੰਨ ਦਿਨ ਲਗਾਤਾਰ ਪਿਆ। ਆਹ ਦੇਖੋ ਗਲੀ 'ਚ ਮੈਂ ਕਹਿੰਦਾ ਹਜੇ ਵੀ ਸਾਡੇ ਪਾਣੀ ਪਾਣੀ ਹੋਇਆ ਪਿਆ ਬਾਹਰ ਬਹੁਤ ਜ਼ਿਆਦਾ। ਇਹ ਆ ਦੇਖੋ, ਸਾਡੇ ਮੈਂ ਕਹਿੰਦਾ ਫੁੱਲ ਭਰਿਆ ਪਿਆ ਪਾਣੀ ਨਾਲ। ਅਤੇ ਇਸ ਕਰਕੇ ਆਪਾਂ ਇਹ ਫਾਰਮ ਦੀ ਸਫਾਈ ਕਰਦੇ ਪਏ ਹਾਂ। ਅਤੇ ਮੇਰਾ ਵੀਰ ਕਦੇ ਵੀ ਇਹ ਚੀਜ਼ ਨਾ ਦੇਖਿਆ ਕਰੋ ਵੀ ਆਪਣੇ ਫਾਰਮ 'ਚ ਕੀ ਕਹਿੰਦੇ ਬਿਮਾਰੀ ਕੋਈ ਆਈ ਨਹੀਂ, ਆਪਾਂ ਜਾਨਵਰ ਸਹੀ ਨੇ। ਹੁਣ ਜਾਨਵਰ ਤਾਂ ਆਪਣੇ ਹੀ ਬਿਲਕੁਲ ਸਹੀ ਨੇ, ਵੀ ਆਪਾਂ ਫੇਰ ਹੀ ਸਫਾਈ ਕਰਨੀ ਹੈ, ਕਿਉਂਕਿ ਉਸ ਤੋਂ ਪਹਿਲਾਂ ਹੀ ਆਪਣੇ ਫਾਰਮ ਦੀ ਸਫਾਈ ਰੱਖੋ ਤੇ ਜਿਹਦੇ ਨਾਲ ਆਪਣੇ ਫਾਰਮ 'ਚ ਕੋਈ ਬਿਮਾਰੀ ਆਵੇ ਹੀ ਨਾ, ਕਿਉਂਕਿ ਮੀਂਹ ਦੇ ਮੌਸਮ 'ਚ ਜਦੋਂ ਸਿਲਨ ਪੈਦਾ ਹੋ ਜਾਂਦੀ ਹੈ, ਚੀਜ਼ਾਂ ਦੇ ਨਾਲ ਬਹੁਤ ਗੰਦਗੀ ਹੋ ਜਾਂਦੀ ਹੈ, ਸਮੈਲ ਬਹੁਤ ਜ਼ਿਆਦਾ ਉੱਠਦੀ ਹੈ। ਸੋ ਇਸ ਕਰਕੇ ਮੇਰਾ ਭਰਾ ਧਿਆਨ ਰੱਖਿਆ ਕਰੋ, ਮਹਿੰਗੀਆਂ ਦਵਾਈਆਂ ਨਾਲੋਂ ਚੰਗਾ ਕਿ ਆਪਾਂ ਸਫਾਈ ਕਰਕੇ। ਹੁਣ ਤੁਸੀਂ ਲਾ ਲਓ ਵੀ ਆਹ ਇੱਕ ਸੌ ਤੀਹ ਰੁਪਏ ਦਾ ਗੱਟਾ ਆਇਆ ਵੀਹ ਕਿੱਲੋ ਦਾ, ਠੀਕ ਆ, ਆਪਣੇ ਇੰਨੇ ਫਾਰਮ ਵਾਸਤੇ ਬਹੁਤ, ਆਪਣੇ ਤੋਂ ਛੇ ਸੌ ਫਿੱਟ ਏਰੀਆ ਇਹ ਫਾਰਮ ਦਾ, ਛੇ ਸੌ ਫੁੱਟ 'ਚ ਇਹ ਆਪਣਾ ਵੀਹ ਕਿੱਲੋ ਕਲੀ ਬਹੁਤ ਹੈ, ਠੀਕ ਆ। ਅਤੇ ਵੀ ਚੰਗੀ ਤਰ੍ਹਾਂ ਸਫਾਈ ਕਰਕੇ ਹੁਣ ਇਹਦੇ 'ਚ ਕਹੀ ਨਾਲ ਸਫਾਈ ਹੋ ਜਾਊਗੀ, ਫਿਰ ਉਸ ਤੋਂ ਬਾਅਦ ਝਾੜੂ ਮਾਰ ਕੇ ਚੰਗੀ ਤਰ੍ਹਾਂ, ਠੀਕ ਹੈ, ਅਤੇ ਫਿਰ ਉਸ ਤੋਂ ਬਾਅਦ ਆਪਾਂ ਇਹ ਕਲੀ ਪਾ ਦੇਣੀ ਹੈ, ਜਿਹਨੂੰ ਆਪਾਂ ਚੂਨਾ ਵੀ ਕਹਿ ਦਿੰਦੇ ਹਾਂ, ਉਹ ਚੀਜ਼ ਹੈ ਇਹ। ਅਤੇ ਇਹ ਚੀਜ਼ਾਂ ਦਾ ਧਿਆਨ ਰੱਖੋ, ਮੈਂ ਕਹਿੰਦਾ ਵੀ ਆਪਣੇ ਫਾਰਮ 'ਚ ਬਿਮਾਰੀ ਕਿਸੇ ਪ੍ਰਕਾਰ ਦੀ ਕੋਈ ਆਉਂਦੀ ਨਹੀਂ। ਅਤੇ ਆਹ ਸਾਡਾ ਕੀ ਕਹਿੰਦੇ ਬੰਦਾ ਲੱਗਿਆ ਹੋਇਆ, ਬੜਾ ਮਿਹਨਤੀ ਹੈ ਇਹ। ਇੱਧਰ ਕਰ ਮੂੰਹ ਬਈਏ। ਆਹ ਬੰਦਾ ਸਾਡਾ ਹੈ, ਬਹੁਤ ਜ਼ਿਆਦਾ ਮਿਹਨਤੀ ਹੈ, ਬਹੁਤ ਕੰਮ ਕਰਦਾ, ਅਤੇ ਇਸ ਕਰਕੇ ਇਹਨੂੰ ਆਪਾਂ ਲਿਆਂਦਾ ਅੱਜ। ਜਦੋਂ ਵੀ ਆਉਂਦਾ ਆਪਣੇ ਇਹੀ ਸਫਾਈ ਸਫੂਈ ਕਰਦਾ ਹੁੰਦਾ। ਅਤੇ ਮੇਰਾ ਭਰਾ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਮੈਂ ਕਹਿੰਦਾ ਵੀ ਫਾਰਮ 'ਚ ਕੋਈ ਬਿਮਾਰੀ ਆਉਂਦੀ ਨਹੀਂ। ਮਹਿੰਗੀਆਂ ਦਵਾਈਆਂ ਨਾਲੋਂ ਚੰਗਾ ਵੀ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਲਈਏ। ਬਾਅਦ 'ਚੋਂ ਜੂ ਭੱਜਣਾ ਵੀ ਹਾਂ ਆਪਣੇ ਜਾਨਵਰਾਂ 'ਚ ਆਹ ਬਿਮਾਰੀ ਆ ਗਈ, ਉਹ ਜਾਨਵਰ ਬਿਮਾਰੀ ਆ ਗਈ। ਹੁਣ ਤੁਸੀਂ ਲਾ ਲਓ ਇਹਦਾ ਕੀ ਆ, ਹੁਣ ਇੱਥੇ ਸਫਾਈ ਮਾਰ ਦਾਂਗੇ ਇੱਕ ਵਾਰੀ। ਆਹ ਸਿਰਫ ਇੱਕ ਸੌ ਤੀਹ ਰੁਪਏ ਦਾ ਗੱਟਾ ਆਇਆ, ਕੋਈ ਜ਼ਿਆਦਾ ਮਹਿੰਗਾ ਨਹੀਂ, ਸਿਰਫ ਛੇ ਸੱਤ ਰੁਪਏ ਕਿੱਲੋ ਕਲੀ ਪੈਂਦੀ ਇਹ, ਜਿਹੜਾ ਚੂਨਾ ਆਪਾਂ ਜਿਹਨੂੰ ਕਹਿੰਦੇ ਹਾਂ। ਅਤੇ ਇਹਨਾਂ ਗੱਲਾਂ ਦਾ ਧਿਆਨ ਰੱਖੋ, ਮੈਂ ਕਹਿੰਦਾ ਵੀ ਜਾਨਵਰਾਂ 'ਚ ਕੋਈ ਦਵਾਈਆਂ ਦਵਾਈਆਂ ਦੇਣ ਦੀ ਜ਼ਿਆਦਾ ਲੋੜ ਹੀ ਨਹੀਂ। ਆਪਾਂ ਸਿਰਫ ਕੀ ਕਹਿੰਦੇ ਲੀਵਰ ਟੋਨਿਕ ਵਗੈਰਾ ਜ਼ਰੂਰ ਵਰਤਦੇ ਹਾਂ, ਮਲਟੀ ਵਿਟਾਮਿਨ ਹੋ ਗਏ, ਬਾਕੀ ਹੋਰ ਆਪਾਂ ਐਕਸਟਰਾ ਚੀਜ਼ਾਂ ਕੋਈ ਨਹੀਂ ਵਰਤਦੇ, ਠੀਕ ਹੈ। ਸਸਤੀ ਤੋਂ ਸਸਤੀ ਚੀਜ਼ ਵਰਤੋ ਜਿਹਦੇ ਨਾਲ ਕਿ ਆਪਣੇ ਜਾਨਵਰ ਤੰਦਰੁਸਤ ਰਹਿਣਾ। ਆਪਾਂ ਤਾਂ ਘਰੇਲੂ ਉਪਾਅ ਕਰਕੇ ਉਹਨਾਂ ਦੇ ਨਾਲ ਹੀ ਆਪਣੇ ਜਾਨਵਰਾਂ ਨੂੰ ਸੈੱਟ ਰੱਖਿਆ ਹੋਇਆ ਆ। ਤੁਸੀਂ ਲੈ ਲਓ, ਚਾਰ ਤੋਂ ਸਵਾ ਚਾਰ ਮਹੀਨੇ ਦੇ ਜਾਨਵਰ ਹੋ ਗਏ, ਬਿਲਕੁਲ ਤਿਆਰ ਨੇ ਆਪਣੇ ਜਾਨਵਰ।
ਆਂਡੇ ਤੇ ਮੁਰਗੀ ਪ੍ਰੋਪਰ ਤਿਆਰ ਆ ਹੁਣ, ਐ ਨਹੀਂ ਪਤਾ ਵੀ ਪੰਜ ਦਿਨਾਂ ਨੂੰ ਚੱਲ ਪਏ, ਹਫ਼ਤੇ ਨੂੰ ਚੱਲ ਪਏ ਆਂਡੇ ਤੇ, ਠੀਕ ਹੈ। ਮੁਰਗੇ ਕ੍ਰੋਸ ਕਰੀ ਜਾਂਦੇ ਇਹਨਾਂ ਨੂੰ ਆਪਾਂ, ਕਿਉਂਕਿ ਹੁਣ ਆਹ ਕਰੇਟਾਂ ਲਾਈਆਂ ਹੋਈਆਂ ਨੇ, ਲਾਤੀਆਂ ਨੇ ਆਪਣੇ ਫਾਰਮ ਦੇ ਵਿੱਚ। ਕਰੇਟਾਂ ਘੱਟ ਸੀ, ਹੋਰ ਲਿਆਵਾਂਗੇ। ਆਹ ਸਾਡੇ ਤੋਂ ਮੋਟਰਾਂ ਵਾਲੇ ਡੱਬੇ ਜੇ ਪਏ ਸੀ ਇੱਥੇ, ਇਹੀ ਚੱਕ ਕੇ ਠੋਕਤੇ ਇੱਥੇ ਤੂੜੀ ਤਾੜੀ ਪਾ ਕੇ। ਤੇ ਇਹਨਾਂ ਚੀਜ਼ਾਂ ਦਾ ਮੇਰਾ ਭਰਾ ਧਿਆਨ ਰੱਖੋ, ਮੈਂ ਕਹਿੰਦਾ ਵੀ ਆਪਣੇ ਫਾਰਮ ਦੇ ਵਿੱਚ ਕੋਈ ਵੀ ਬਿਮਾਰੀ ਨਹੀਂ ਆਉਂਦੀ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਮੇਰਾ ਭਰਾ। ਸੋ ਧੰਨਵਾਦ।